ਕਦ ਲਾ ਲਏ ਪੰਜ ਮਹੀਨੇ ਇੱਥੇ, ਸਾਢੇ ਪੰਜ ਕਿ ਛੇ ਮਹੀਨੇ ਹੋ ਗਏ ਹੁਣ ਤਾਂ। ਅੱਜ ਚੱਲੇ ਆ ਮਾੜਾ ਮੋਟਾ ਇੰਡੀਆ 'ਚ ਦੇਖਦੇ ਆ। ਸਾਹਿਬ, ਜਾਣਾ ਇੰਡੀਆ ਮੇਰੇ ਨਾਲ?
I'm going to leave Daddy.
India ਜਾਣਾ ਪੁੱਤ?
No.
ਕਿਉਂ?
My mummy doesn't.
Mummy ਜਾਊਗੀ? ਅੱਛਾ, ਮੈਂ ਲੈ ਜਾਣਾ ਇੱਕ ਨੂੰ ਤਾਂ ਤੁਹਾਡੇ ਚੋਂ, ਦੇਖ ਲਿਓ ਪੁੱਤ। ਤੇਰੀ ਮਰਜ਼ੀ ਆ ਪੁੱਤ। ਚੱਲ ਭਾਈ, ਦਿਖਾਉਂਦੇ ਆ ਤੁਹਾਨੂੰ ਏਅਰਪੋਰਟ ਮਾੜਾ ਮੋਟਾ। ਸਾਹਿਬ, ਚਲੋ ਚੱਕੋ।
Pick it up like this. Go. You're going to India?
ਚਲੋ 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 ਸਾਹਿਬ।
ਹੁਣ ਅਸੀਂ ਕੈਨੇਡਾ ਤੋਂ ਵਾਪਸ ਆ ਰਹੇ ਹਾਂ। ਸਾਡੇ ਬੱਚੇ ਸਾਨੂੰ welcome ਕਰਨ ਲਈ ਹੈ ਨਾ, ਬਾਏ ਬਾਏ ਕਰਨ ਲਈ ਸਾਡੇ ਨਾਲ ਆਏ ਹੋਏ ਨੇ।
ਚੱਲ ਭਾਈ ਚੱਲੀਏ ਇੰਡੀਆ ਨੂੰ।
ਹੁਣ ਸਭ ਤੋਂ ਪਹਿਲਾਂ ਤਾਂ ਕੀ ਹੁੰਦਾ ਨਾ, ਜਦੋਂ ਟਿਪਸ ਨੇ, ਜਿਵੇਂ ਆਪਾਂ ਚੌਵੀ ਘੰਟੇ ਪਹਿਲਾਂ ਨਾ ਆਪਣੀ ਜਿਹੜੀ ਟਿਕਟ ਆ ਉਹ 'ਤੇ ਚੈੱਕ ਇਨ ਕਰ ਸਕਦੇ ਹਾਂ।
ਬਲਦੇਵ ਜਾ ਰਿਹਾ, ਪ੍ਰੀਤਾ, ਸਾਹਿਬੂ, ਰਣਜੀਤ ਏਅਰਪੋਰਟ
ਬਾਹਰ ਜੇ ਚੈੱਕ ਇਨ ਕਰ ਲਈ ਤਾਂ ਅੰਦਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਵੈਨਕੂਵਰ।
ਜਦੋਂ ਆਪਾਂ ਚੈੱਕ ਇਨ ਕਰ ਲਈ ਤਾਂ ਸਭ ਤੋਂ ਪਹਿਲਾਂ ਜਦੋਂ ਏਅਰਪੋਰਟ 'ਤੇ ਆਪਾਂ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਬੈਗ ਜਮ੍ਹਾਂ ਕਰਾਉਣੇ। ਬੈਗ ਜਮ੍ਹਾਂ ਕਰਾ ਕੇ ਆਪਾਂ ਨੂੰ ਰਸੀਟ ਮਿਲ ਜਾਂਦੀ ਹੈ ਨਾ, ਅਤੇ ਉਹ ਰਸੀਟ ਆਪਾਂ ਸਾਂਭ ਕੇ ਰੱਖ ਲੈਣੀ ਆ।
ਚਲ ਭਾਈ ਬੈਗ ਜਮ੍ਹਾਂ ਕਰਾਵਾਂਗੇ। ਤਾਂ
ਬੈਗ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਆਪਾਂ ਬੋਰਡਿੰਗ ਕਾਊਂਟਰ 'ਤੇ ਜਾਣਾ।
ਲੱਗੇ ਅੰਦਰ
ਬੋਰਡਿੰਗ ਕਾਊਂਟਰ 'ਤੇ ਜਾ ਕੇ ਆਪਾਂ ਬੋਰਡਿੰਗ ਪਾਸ ਲੈਣੇ ਆ। ਉਹਦੇ ਵਿੱਚ ਜੇ ਕਿਸੇ ਤੋਂ ਤੁਰ ਫਿਰ ਨਹੀਂ ਹੁੰਦਾ ਤਾਂ ਵੀਲ ਚੇਅਰ ਵਗੈਰਾ ਦੀ ਜਾਣੀ ਨਾ ਤੁਹਾਨੂੰ ਪਰਮਿਸ਼ਨ ਮਿਲ ਜਾਂਦੀ ਆ। ਤੁਹਾਡਾ ਇੱਕ ਬਿੱਲਾ ਜਿਹਾ ਦੇ ਦਿੰਦੇ ਨੇ ਉਹ, ਉਹਦੇ ਨਾਲ ਤੁਹਾਨੂੰ ਵੀਲ ਚੇਅਰ ਦੀ ਪਰਮਿਸ਼ਨ ਮਿਲ ਜਾਂਦੀ, ਤੁਹਾਡੇ ਬਿੱਲਾ ਲਾ ਦਿੰਦੇ, ਜਿਵੇਂ ਹੁਣ ਮੈਡਮ ਦੇ ਲਾ ਰਹੇ ਨੇ ਬਿੱਲਾ ਹੈ ਨਾ।
ਰੋਣਾ ਸਾਹਿਬ ਚੰਗਾ। ਬੈਗ ਤਾਂ ਕਰਾ ਦੇ ਜਮ੍ਹਾਂ। ਹੁਣ ਆ ਮਿਲ ਗਿਆ ਕਾਰਡ ਜਿਹਾ, ਅਸੀਂ ਲਾਉਣਾ ਹੁਣ ਦੇਖੋ, ਇਹ ਲਾ ਕੇ ਰੱਖਾਂਗੇ ਆ।
ਹੁਣ ਬਿੱਲਾ ਲਾਉਣ ਤੋਂ ਬਾਅਦ ਫਿਰ ਬੋਰਡਿੰਗ ਪਾਸ ਲੈ ਲਿਆ ਅਤੇ ਸਾਨੂੰ ਇੱਕ ਛੋਟੀ ਜਿਹੀ ਗੱਡੀ ਆ, ਉਹਦੇ ਵਿੱਚ ਬੈਠਾਂਗੇ ਹੈ ਨਾ।
ਇਹ ਹਾਂਗਕਾਂਗ ਤੱਕ ਆ ਹੁਣ।
ਗਾਹਾਂ ਅਸੀਂ ਸਿਕਿਉਰਿਟੀ 'ਤੇ ਜਾਣਾ ਹੁਣ ਹੈ ਨਾ।
ਵਾਹ,
ਚਲੋ ਆ ਬੱਚਿਆਂ ਨੂੰ ਬਾਏ ਬਾਏ ਕਹਿੰਦੇ ਹਾਂ। ਜਦੋਂ ਆਪਾਂ ਸਿਕਿਉਰਿਟੀ ਕਾਊਂਟਰ 'ਤੇ ਜਾਂਦੇ ਹਾਂ ਤਾਂ ਛੋਟੀਆਂ ਛੋਟੀਆਂ ਟੋਕਰੀਆਂ ਜਿਹੀਆਂ ਹੁੰਦੀਆਂ ਨੇ, ਉਹ ਚੱਲਦੀਆਂ ਫਿਰਦੀਆਂ, ਜਿਵੇਂ ਲਿਫਟ 'ਤੇ ਚੱਲ ਰਹੀਆਂ ਨੇ।
ਬਾਏ ਬੇਟਾ।
ਉਹਦੇ ਵਿੱਚ ਨਾ ਆਪਾਂ ਸਾਰਾ ਸਮਾਨ ਆਪਣਾ ਰੱਖ ਦੇਣਾ, ਜਿਵੇਂ ਬਟੂਆ ਵਗੈਰਾ, ਬੈਲਟ ਵਗੈਰਾ, ਆਪਣੇ ਘੜੀ ਵਗੈਰਾ ਸਭ ਉਹਤੇ ਜਾਣਾ।
ਹਾਂ, ਸਿਕਿਉਰਿਟੀ ਵਗੈਰਾ ਚੈੱਕ
ਉਹ ਸਕੈਨ ਮਸ਼ੀਨ ਦੇ ਵਿੱਚ ਹੀ ਹੋ ਕੇ ਅੱਗੇ ਨਿਕਲਦਾ ਹੈ ਨਾ। ਅਤੇ ਫਿਰ ਆਪਾਂ ਵੀ ਜਾਣੀ ਨਾ ਉਹ ਇੱਕ ਗੇਟ ਬਣਿਆ ਸਕੈਨਰ, ਵੱਡਾ ਸਕੈਨਰ, ਗੇਟ ਦੇ ਵਿੱਚ ਹੀ ਆਪਾਂ ਪਾਸ ਕਰਨਾ।
ਹੁਣ ਦੇਖਦੇ ਹਾਂ ਬਾਕੀ ਅੱਗੇ ਜਾਂਦੇ ਵੀਲ ਚੇਅਰ ਵਾਲੀ।
ਜਦੋਂ ਗੇਟ ਦੇ ਵਿੱਚ ਹੀ ਪਾਸ ਕਰਦਾ ਤਾਂ ਆਪਣੇ ਹੱਥ ਖੜ੍ਹੇ ਕਰਕੇ ਜਾਣੀ ਨਾ ਉਹ ਐਨ ਚੈੱਕ ਕਰਦੇ ਨੇ ਕੋਈ ਇਹੋ ਜਿਹੀ ਵਸਤੂ ਨੇ ਜਿਹੜੀ ਅੰਦਰ ਲੀਗਲ ਨਹੀਂ, ਇਲੀਗਲ ਆ, ਉਹਦਾ ਉਹ ਦੇਖਦੇ ਨੇ ਹੈ ਨਾ।
ਅਹਿਮਦਗੜ੍ਹ ਇਹ ਭਾਈ ਬੋਰਡਿੰਗ ਕਾਊਂਟਰ ਤੇ ਸਿਕਿਉਰਿਟੀ ਚੈੱਕ ਕਰੋ।
ਜਦੋਂ ਆਪਾਂ ਉੱਥੋਂ ਚੈੱਕ ਕਰਾ ਲਿਆ, ਸਿਕਿਉਰਿਟੀ ਚੈੱਕ ਕਰਾ ਲਈ ਨਾ, ਫਿਰ ਆਪਾਂ ਅੱਗੇ ਨਿਕਲਣਾ ਅਤੇ ਆਪਣੇ ਜਿਹੜੇ ਸਮਾਨ ਲਿਆਉਂਦਾ ਟੋਕਰੀ 'ਚੋਂ ਲੈਣਾ, ਕਲੈਕਟ ਕਰ ਲੈਣਾ ਅਤੇ ਫਿਰ ਆਪਾਂ ਨਾ ਜਾ ਕੇ ਬੋਰਡਿੰਗ ਕਾਊਂਟਰ 'ਤੇ ਜਾਣਾ ਹੈ ਨਾ।
ਦੇਖੋ ਕਿਵੇਂ ਆ ਇੱਥੇ ਦਾ ਗਾਰਮੈਂਟ ਵੈਨਕੂਵਰ ਦਾ, ਬਿਊਟੀਫੁਲ ਸਿਟੀ ਆਫ ਵਾਈਡ ਵੈਨਕੂਵਰ।
ਜਦੋਂ ਆਪਾਂ ਬੋਰਡਿੰਗ ਕਾਊਂਟਰ 'ਤੇ ਪਹੁੰਚ ਗਏ ਨਾ ਬੋਰਡਿੰਗ ਕਾਊਂਟਰ 'ਤੇ ਪਹੁੰਚ ਕੇ ਆਪਾਂ ਆਪਣੇ ਵੇਟ ਕਰਨੀ ਹੈ ਨਾ।
ਬਹੁਤ ਸੋਹਣਾ ਬਣਿਆ ਹੋਇਆ ਤਾਂ।
ਜਦੋਂ ਜਹਾਜ਼ ਟੇਕ ਔਨ ਹੋਣਾ, ਉਹ ਤੋਂ ਪਹਿਲਾਂ ਬੋਰਡਿੰਗ ਸ਼ੁਰੂ ਹੋ ਜਾਂਦੀ ਹੈ। ਜਦੋਂ ਬੋਰਡਿੰਗ ਐਡਮਿਨਿਸਟ੍ਰੇਟਰ ਬਹਿੰਦਾ ਤਾਂ ਆਪਾਂ ਨੂੰ ਬੋਰਡਿੰਗ ਦੇ ਵਿੱਚ ਕੈਮਰਾ ਲੱਗਿਆ ਹੁੰਦਾ, ਉਹਦੇ ਸਾਹਮਣੇ ਖੜ੍ਹਨਾ ਪੈਂਦਾ, ਕਿਉਂਕਿ ਆਪਾਂ ਨੂੰ ਪਤਾ ਲੱਗ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਜਿਹੜਾ ਲੀਗਲ ਆ, ਅਸਲ ਆ, ਜਿਹੜਾ ਜਿਹਨੇ ਆਪਣਾ ਯਾਤਰਾ ਕਰਨੀ ਆ, ਵਿਜਿਟ ਕਰਨੀ ਆ, ਵੀ ਉਹ ਅਸਲ ਆ ਜਾਂ ਨਕਲ ਆ, ਉਹ ਦੇਖਦੇ ਨੇ। ਉਹ ਬੋਰਡਿੰਗ ਪਾਸ ਹੋਣ ਤੋਂ ਬਾਅਦ ਫਿਰ ਆਪਾਂ ਜਹਾਜ਼ ਦੇ ਵਿੱਚ ਨਾ ਜਾਣਾ ਹੁੰਦਾ ਹੈ ਨਾ ਟੇਕ ਔਨ ਹੋਣ ਲਈ। ਚਲੋ ਆਹ ਦੇਖੋ, ਹੁਣ ਅਸੀਂ ਨਾ ਜਹਾਜ਼ ਦੇ ਵਿੱਚ ਬੋਰਡਿੰਗ ਕਰ ਰਹੇ ਹਾਂ ਨਾ। ਦੇਖੋ ਬਾਹਰਲਾ ਮਾਹੌਲ ਆ, ਬਾਹਰ ਖੜ੍ਹੇ ਨੇ ਨਾ, ਹੋਰ ਜਹਾਜ਼ ਵੀ ਖੜ੍ਹੇ ਨੇ ਬਾਹਰ। ਆਹ ਦੇਖਿਓ, ਤੁਹਾਨੂੰ ਮੈਂ ਨਾ ਇੱਥੇ ਇੱਕ ਦਿਖਾਊਂਗਾ ਵੀ ਸਮਾਨ ਨੂੰ ਕਿਵੇਂ ਲੱਦਦੇ ਆ। ਜਿਹੜਾ ਆਹ ਬਣਿਆ ਨਾ ਖੰਭ ਦੇ ਵਿੱਚ, ਇਹਦੇ ਵਿੱਚ ਹੀ ਪਾਸ ਕਰਨਾ ਹੁੰਦਾ ਆਪਾਂ, ਜਾਣੀ ਅੰਦਰ ਜਾਣਾ ਹੁੰਦਾ ਜਹਾਜ਼ ਦੇ ਵਿੱਚ, ਐਂਟਰੀ ਕਰਨੀ ਹੁੰਦੀ ਹੈ ਨਾ। ਅਤੇ ਇਹਦੇ ਵਿੱਚ ਹੀ ਆਪਾਂ ਹੁਣ ਦੇਖੋ ਜੀ, ਆਹ ਜਹਾਜ਼ ਦੇ ਵਿੱਚ ਜਿਹੜਾ ਦੂਜਾ ਜਹਾਜ਼ ਤੁਹਾਨੂੰ ਸਾਹਮਣੇ ਖੜ੍ਹਾ, ਚਿੱਟਾ ਜਿਹਾ ਟਾਈਪ ਲੱਗਦਾ ਨਾ, ਉਹਦੇ ਵਿੱਚ ਸਮਾਨ ਦੀ ਲੋਡਿੰਗ ਡੀਲੋਡਿੰਗ ਹੁੰਦੀ ਤੁਹਾਨੂੰ ਥੋੜ੍ਹੀ ਜਿਹੀ ਦਿਖ ਜੂਗੀ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਵੇਂ ਲੋਡਿੰਗ ਹੈ। ਇੱਕ ਵੱਡੀ ਕ੍ਰੇਨ ਟਾਈਪ ਹੁੰਦੀ ਹੈ ਨਾ, ਉਹ ਥੱਲੇ ਉੱਪਰ ਜਾਂਦੀ ਹੈ ਨਾ, ਉਹਦੇ ਵਿੱਚ ਆਪਾਂ ਸਮਾਨ ਲੱਦ ਲੈਣਾ, ਸਮਾਨ ਇਹਨਾਂ ਇੰਪਲਾਈਜ਼ ਨੇ ਲੱਦਣਾ ਅਤੇ ਇਹਨੂੰ ਨਾ ਮਗਰ ਆਪਣੇ ਜਹਾਜ਼ ਦੇ ਮੂਹਰਲੇ ਪਾਸੇ ਨਾ ਉਹ ਹੁੰਦਾ ਇੱਕ ਜਿਹੜੇ ਕਾਊਂਟਰ ਦੇ ਵਿੱਚ ਸਮਾਨ ਲੋਡ ਹੁੰਦਾ ਹੈ ਨਾ, ਜਿਵੇਂ ਬੈਗ ਵਗੈਰਾ ਜਾਂ ਕੋਈ ਹੋਰ ਸਮਾਨ ਜਿੰਨਾ ਵੀ ਹੈ ਨਾ, ਉਹ ਲੋਡ ਹੁੰਦਾ। ਦੇਖੋ ਜਿਵੇਂ ਨਾ ਲੋਡ ਕਰ ਰਹੇ ਨੇ ਹੈ ਨਾ। ਅਤੇ ਹੁਣ ਅਸੀਂ ਆਹ ਦੇਖਿਆ ਦੇਖਿਆ ਜੀ ਕਿਵੇਂ ਲੋਡ ਹੋ ਰਿਹਾ। ਉਹ ਦੇਖੋ ਇੰਪਲਾਈ ਖੜ੍ਹਾ ਇਹਨਾਂ ਦਾ ਜਿਹੜਾ ਲੋਡਿੰਗ ਕਰ ਰਿਹਾ ਨਾ, ਉਹ ਨਾਲ ਹੀ ਕ੍ਰੇਨ 'ਤੇ ਹੀ ਆ, ਉਵੇਂ ਜਿਵੇਂ ਚੜ੍ਹ ਗਿਆ ਨਾ ਅਤੇ ਉਵੇਂ ਹੀ ਥੱਲੇ ਨੂੰ ਇਹ ਆਊਗੀ, ਥੱਲੇ ਉਹਨਾਂ ਨੇ ਲੋਡ ਕਰਨਾ, ਉੱਪਰ ਤੱਕ ਲੈ ਜਾਣਾ। ਉੱਚਾ ਹੁੰਦਾ ਨਾ ਕਾਫੀ ਜਹਾਜ਼ ਹੈ ਨਾ, ਉਹਦੇ ਵਿੱਚ ਲੋਡ ਲਾਡ ਕਰਕੇ ਉਹ ਦੇਖੋ ਜਿਹੜਾ ਖੁੱਲ੍ਹਿਆ ਹੋਇਆ ਨਾ, ਬਾਰੀ ਜਿਹੀ ਖੁੱਲ੍ਹੀ ਆ, ਉਹਨੇ ਫਿਰ ਲੱਗ ਜਾਣਾ ਹੈ ਨਾ। ਅਤੇ ਇਹ ਇਹਦੇ ਮੁਤਾਬਕ ਜਾਣੀ ਆਪਣੇ ਜਿਹੜੇ ਬੈਗ ਵਗੈਰਾ ਨੇ ਉਹ ਲੋਡ ਹੋ ਜਾਂਦੇ। ਹੁਣ ਅਸੀਂ ਜਹਾਜ਼ ਦੇ ਵਿੱਚ ਐਂਟਰ ਹੋ ਗਿਆ ਨਾ, ਟੇਕ ਔਨ ਹੋਣਾ ਅਤੇ ਸਾਡਾ ਜਹਾਜ਼ ਆ ਪਿੱਛੇ ਸੀਟ ਦੇਖਦਾ, ਸੀਟ ਲੈ ਲਈ ਆ ਹੁਣ ਅਸੀਂ ਨਾ।
ਬਹਿ ਗਏ ਅਸੀਂ ਭਾਈ ਜਹਾਜ਼ ਦੇ ਵਿੱਚ।
ਜਦੋਂ ਆਪਾਂ ਜਹਾਜ਼ ਦੇ ਵਿੱਚ ਬਹਿੰਦੇ ਹਾਂ ਨਾ, ਉਹਦੇ ਵਿੱਚ ਜਾਣੀ ਸਮਾਂ ਟਾਈਮ ਪਾਸ ਕਰਨ ਲਈ ਨਾ, ਕਿਉਂਕਿ ਵੱਡੀਆਂ ਤਾਂ ਸੀਟਾਂ ਹੁੰਦੀਆਂ ਨਹੀਂ ਬਹੁਤੀਆਂ, ਉਹਦੇ ਵਿੱਚ ਆਪਾਂ ਆਰਾਮ ਕਿਵੇਂ ਕਰਨਾ, ਉਹਦੇ 'ਤੇ ਹੀ ਆਰਾਮ ਕਰਨਾ ਹੁੰਦਾ।
ਜਹਾਜ਼ ਦੇ ਵਿੱਚ ਬਹਿ ਗਏ ਮੈਂ ਤੇ ਮਨਦੀਪ ਕੌਰ। ਤੇ ਆਹ ਦੇਖੋ ਇੱਥੇ ਸਾਨੂੰ ਸੀਟ ਮਿਲੀ ਆ। ਬਹੁਤ ਸੋਹਣਾ ਦੇਖੋ ਸਿਸਟਮ, ਬਹੁਤ ਸੋਹਣਾ, ਮੈਂ ਤੁਹਾਨੂੰ ਦਿਖਾਉਣਾ, ਬਹੁਤ ਸੋਹਣਾ ਸਿਸਟਮ ਆ। ਦੇਖੋ ਬਾਹਰਲਾ ਹਾਲ, ਲਾਈਟ ਚਾਲੂ ਆ, ਲਾਈਟ ਚਾਲੂ ਹੁੰਦਾ ਆ, ਦੇਖ ਲਓ।
ਆਹ ਦੇਖੋ ਹੁਣ ਮੈਂ ਸੀਟ 'ਤੇ ਬੈਠ ਗਿਆ, ਅਸੀਂ ਦੋਨਾਂ। ਆਹ ਦੇਖੋ ਬਾਹਰਲਾ ਤੁਹਾਨੂੰ ਮਾਹੌਲ ਦਿਖਾ ਰਿਹਾ ਇਹਦੇ ਵਿੱਚ, ਕਿਉਂਕਿ ਇਹ ਜਿਹੜੀ ਸੀਟ ਸੀ ਸਾਡੀ ਨਾ, ਇਹ ਸੀਗੀ ਆਹ ਜਿਹੜੀ ਬਾਰੀ ਵਾਲੀ ਸਾਈਡ 'ਤੇ ਨਾ।
ਓਕੇ ਦਾ ਵੀ ਇਹੀ ਫਰਕ ਆ ਭਾਈ, ਇੰਡੀਆ ਨਾਲ ਫਰਕ ਆ।
ਆਹ ਦੇਖੋ ਸਾਹਮਣੇ ਮੁਲਾਜ਼ਮ ਖੜ੍ਹੇ ਨੇ ਨਾ, ਉਹ ਦੇਖੋ ਬਾਹਰ ਜਹਾਜ਼ ਜਹੂਜ਼ ਕਿੰਨੇ ਸੋਹਣੇ ਲੱਗ ਰਹੇ ਆ ਨਾ। ਅਤੇ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਨਾ, ਜਦੋਂ ਆਪਾਂ ਸੀਟ 'ਤੇ ਬਹਿੰਦੇ ਹਾਂ, ਉਹਦੇ ਸਾਹਮਣੇ ਇੱਕ ਸਕਰੀਨ ਲੱਗੀ ਹੁੰਦੀ ਆ ਨਾ, ਸਕਰੀਨ ਦੇ ਵਿੱਚ ਆਪਾਂ ਇੰਜੋਏ ਕਰਨ ਲਈ ਕੋਈ ਵੀ ਜਾਣੀ ਦੇਖ ਸਕਦੇ ਹਾਂ, ਜਿਵੇਂ ਕੋਈ ਫਿਲਮ, ਕਿਸੇ ਨੇ ਫਿਲਮ ਦੇਖਣੀ ਆ ਨਾ, ਕਿਸੇ ਨੇ ਕੋਈ ਖੇ ਗੇਮ ਖੇਡਣੀ ਆ ਨਾ, ਅਤੇ ਕਿਸੇ ਨੇ ਕੁਝ ਵੀ ਦੇਖਣਾ ਹੋਵੇ।
ਵੱਡੇ ਵੱਡੇ ਨੇ।
ਫਿਰ ਜਦੋਂ ਆਪਾਂ।
ਹਵਾ ਦੇ ਵਿੱਚ ਹੁੰਦੇ ਹਾਂ ਨਾ, ਚਲੇ ਜਾਂਦੇ ਹਾਂ ਜਹਾਜ਼। ਆ ਦੇਖੋ ਹੁਣ ਨਾ ਜਹਾਜ਼ ਸਾਡਾ ਹੌਲੀ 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 ਟੇਕ ਔਨ ਹੋ ਰਿਹਾ ਨਾ। ਆਹ ਦੇਖੋ, ਹੌਲੀ ਹੌਲੀ ਸਪੀਡ ਫੜੂਗਾ ਨਾ। ਅਸੀਂ ਜਾ ਰਹੇ ਹਾਂ ਹੁਣ ਨਾ, ਤੁਰਨ ਲੱਗੇ ਹਾਂ ਫਲਾਈਂਗ ਲਈ। ਅਸੀਂ ਤਿਆਰ ਹਾਂ, ਸਾਡੀਆਂ ਸੀਟ ਬੈਲਟਾਂ ਉਹਨਾਂ ਨੇ ਅਨਾਉਂਸਮੈਂਟ ਕਰਤੀ ਵੀ ਸੀਟ ਬੈਲਟਾਂ ਲਾ ਲਓ, ਵੀ ਜਹਾਜ਼ ਰੈਡੀ ਆ ਟੂ ਫਲਾਈ ਹੈ ਨਾ। ਅਤੇ ਹੁਣ ਫਲਾਈ ਹੋ ਰਹੇ ਹਾਂ ਅਸੀਂ ਨਾ। ਅਤੇ ਉਹ ਜਿਹੜਾ ਮੂਹਰੇ ਸਕਰੀਨ ਲੱਗੀ ਹੁੰਦੀ ਆ ਨਾ, ਉਹਦੇ ਵਿੱਚ ਤੁਸੀਂ ਕੋਈ ਵੀ ਜਾਣਕਾਰੀ ਹੈ ਨਾ ਜਹਾਜ਼ ਬਾਰੇ ਅਤੇ ਲੈ ਸਕਦੇ ਹੋ, ਜਿਵੇਂ ਕਿ ਵੀ ਜਹਾਜ਼ ਕਿੰਨੇ ਫੁੱਟ ਉਚਾਈ 'ਤੇ ਹੁਣ ਜਾ ਰਿਹਾ ਨਾ, ਅਤੇ ਕਿੰਨੀ ਇਹਦੀ ਸਪੀਡ ਆ, ਕਿੰਨੇ ਕਿਲੋਮੀਟਰ ਅਸੀਂ ਤੈਅ ਕਰ ਚੁੱਕੇ ਹਾਂ ਅਤੇ ਕਿੰਨੇ ਕਿਲੋਮੀਟਰ ਹੁਣ ਜਾਣੀ ਕਿ ਫਾਸਲਾ ਰਹਿੰਦਾ ਹੈ ਨਾ, ਕਿੰਨਾ ਟਾਈਮ ਲੱਗੂਗਾ, ਇਹ ਸਾਰਾ ਦੇਖੋ। ਹੁਣ ਨਾ ਅਸੀਂ ਫਲਾਈ ਕਰ ਰਹੇ ਹਾਂ ਪੂਰੀ ਤੇਜ਼ੀ ਨਾਲ ਨਾ।
ਹੁਣ ਸਪੀਡ ਪੂਰੀ।
ਜਹਾਜ਼ ਅਤੇ ਲੈਂਡ ਆਪਣੇ ਟੇਕ ਔਨ ਕਰਨ ਲਈ ਦੌੜਿਆ ਹੋਇਆ ਆਪਣੇ ਟਰੈਕ 'ਤੇ ਨਾ।
ਵਾਹ ਵਾਹ, ਕੀ ਬਾਤ ਹੈ।
ਆਹ ਦੇਖੋ ਹੁਣ ਥੋੜ੍ਹਾ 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 ਉੱਠੂਗਾ ਨਾ, ਉੱਠ ਕੇ ਆਹ ਵਧੀਆ ਜਾਣੀ ਇਹ। ਅਤੇ ਹੁਣ ਤੱਕ ਤਾਂ ਹੁੰਦਾ ਸੀ ਨਾ ਉਹ ਮਾੜਾ ਮੋਟਾ ਝਟਕੇ ਜਿਹੇ ਵਾਂਗ ਲੱਗਦੇ, ਪਰ ਹੁਣ ਤਕਨੀਕ ਇੰਨੀ ਵਧੀਆ ਕਿ ਝਟਕਿਆਂ ਝੁਟਕਿਆਂ ਵਾਲੀ ਤਾਂ ਗੱਲ ਨਹੀਂ, ਪਰੰਤੂ ਕੰਨਾਂ ਤੋਂ ਕਈ ਵਾਰ ਨਾ ਐਂ ਸੁਣਨਾ ਜਿਹੇ ਵਾਂਗ ਬੰਦ ਹੋ ਜਾਂਦਾ ਜਦੋਂ ਆਪਾਂ ਫਲਾਈਂਗ ਸ਼ੁਰੂ ਹੁੰਦੀ ਆ ਨਾ, ਉਦੋਂ ਮਾੜੀ ਜਿਹੀ ਆਉਂਦੀ ਆ, ਕਈਆਂ ਨੂੰ ਪ੍ਰੋਬਲਮ ਜਿਹੀ ਆਉਂਦੀ ਆ ਨਾ। ਬੱਚੇ ਬੁੱਚੇ ਵੀ ਦੇਖੋ ਕਾਫੀ ਕਰਾਈਂਗ ਕਰਨਾ ਸ਼ੁਰੂ ਕਰ ਦਿੰਦੇ ਨੇ ਜਦੋਂ ਇਹੋ ਜਿਹਾ ਕੁਝ ਦੇਖਦੇ ਨੇ। ਆਹ ਦੇਖੋ ਹੁਣ ਅਸੀਂ ਆਪਣੇ ਉੱਪਰ ਉੱਡ ਚੱਲੇ ਹਾਂ ਨਾ। ਆਹ ਦੇਖੋ ਅਸਮਾਨਾਂ ਦੇ ਵਿੱਚ ਜਿਵੇਂ ਹੈ ਨਾ ਆਪਣਾ ਵਾਈਲਡ ਜਿਹੇ ਉੱਡਦੇ ਨੇ ਹੈ ਨਾ, ਖੁੱਲ੍ਹੇ ਅਸਮਾਨ ਦੇ ਵਿੱਚ ਫਲਾਈਂਗ ਕਰ ਰਹੇ ਨੇ, ਉਸ ਤਰੀਕੇ ਨਾਲ ਅਸੀਂ ਨਾ ਖੁੱਲ੍ਹੇ ਅਸਮਾਨ ਦੇ ਵਿੱਚ ਉਡਾਰੀ ਲਾ ਤੀ। ਹੁਣ ਸੱਤ ਸਮੁੰਦਰ ਪਾਰ ਗਏ ਸੀ, ਹੁਣ ਸੱਤ ਸਮੁੰਦਰ ਤੋਂ ਵਾਪਸ ਆ ਰਹੇ ਹਾਂ। ਸਾਡੀ ਜਿਹੜੀ ਟਿਕਟ ਆ ਇਹ ਹੈਗੀ ਸੀਗੀ ਇੱਕ ਸਟੋਪ ਆ ਜਿਹੜੀ ਸਾਡੇ ਜਿਹੜੀ ਸਾਡੀ ਪਹਿਲੀ ਫਲਾਈਂਗ ਆ, ਇਹ Hye Hong ਤੱਕ ਆ, ਕਿਉਂਕਿ Hye Hong 'ਤੇ ਅਸੀਂ ਨਾ ਇੱਕ ਘੰਟਾ ਜਾਣੀ ਉੱਥੇ ਇੱਕ ਘੰਟਾ ਲੱਗੂਗਾ ਸਾਨੂੰ ਜਦੋਂ ਨਾ ਇੱਕ ਸਟੋਪ ਜਾਣੀ ਅਸੀਂ ਲਿਆ, ਜਿਹੜੀ ਟਿਕਟ ਸਾਡੀ ਹੋਈ ਆ, ਕਿਉਂਕਿ ਪਹਿਲੀ ਹੋ ਗਈ ਜਾਂ ਕੈਂਸਲ ਹੋ ਗਿਆ।
ਬੱਦਲਾਂ ਦੇ ਉੱਪਰ ਧਰਤੀ ਤੋਂ ਬੱਦਲ ਦੇ ਹੁਣ ਉੱਪਰ ਧਰਤੀ ਤੋਂ ਬੱਦਲ ਦੇ ਬਹੁਤ ਉੱਚੇ ਜਹਾਜ਼।
ਅਤੇ ਹੁਣ Hye Hong ਤੱਕ ਅਸੀਂ ਜਾਣਾ, ਤੁਹਾਨੂੰ Hye Hong ਤੱਕ ਹੀ ਜਾਣੀ ਮੈਂ ਦਿਖਾਊਂਗਾ, Hye Hong ਤੋਂ ਫਿਰ ਇੰਡੀਆ ਦਿਖਾਊਂਗਾ।
ਤਰ੍ਹਾਂ ਦੀ ਸਕਰੀਨ ਲੱਗੀ ਹੁੰਦੀ ਆ ਇੱਥੇ। ਇਹ ਤੁਸੀਂ ਦੇਖਣਾ ਵੀ ਤੁਹਾਡਾ ਐਰੋਪਲੇਨ ਕਿੱਥੇ ਆ।
ਆਹ ਦੇਖੋ ਜੀ, ਮੂਹਰੇ ਸਕਰੀਨ 'ਤੇ ਦਿਖਾਇਆ ਨਾ ਵੀ ਕਿਵੇਂ ਜਹਾਜ਼ ਕਿੰਨੀ ਉਚਾਈ 'ਤੇ ਜਾ ਰਿਹਾ।
ਦੇਖੋ, ਇਹ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ।
ਅੱਠ ਸੌ ਨੱਬੇ ਨੌ ਸੌ ਕਿਲੋਮੀਟਰ ਤਾਂ ਮੈਨੂੰ ਲੱਗਦਾ ਇਹ ਬਾਰਾਂ ਵਾਰ ਦੀ
ਸਾਰਾ ਕੁਝ ਕੀ ਆ, ਕਿੰਨੀ ਉਚਾਈ ਤੇ ਜਾ ਰਹੇ ਆ, ਸਾਰਾ ਕੁਝ ਇਹਦੇ ਵਿੱਚ ਆ। ਠੀਕ ਆ।
ਸਪੀਡ ਨਾਲ ਇਹ ਆਪਣੇ ਐਰੋਪਲੇਨ ਉੱਡ ਉੱਡਦੇ ਨੇ, ਜਾਣੀ ਇਹ ਅੱਠ ਨੌ ਸੌ ਦੀ ਸਪੀਡ ਆਮ ਹੁੰਦੀ ਹੈ ਇਹਨਾਂ ਦੀ।
ਦੇਖੋ, ਜੇ ਤੁਸੀਂ ਐਂਟਰਟੇਨਮੈਂਟ ਕਰਨੀ ਆ ਸਕਰੀਨ ਤੇ, ਦੇਖੋ ਸਾਰਾ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ ਜਾਣੀ ਕਿ ਕੁਛ ਵੀ ਸੁਣਨਾ ਜਾਣੀ ਆ ਐਂਗਰੀ ਬਰਡਸ ਆ ਜਾਂ ਗਾਣੇ ਸੁਣਨੇ ਆ ਜਾਂ ਕੋਈ ਫਿਲਮ ਦੇਖਣੀ, ਇਹ ਤੁਹਾਡੇ ਜਾਣੀ ਵਿੱਚ ਹੀ ਆਉਣਾ ਇਹਦੇ ਵਿੱਚ।
ਆਹ ਦੇਖੋ ਹੁਣ ਗੇਮਾਂ ਗੂਮਾਂ ਜਿਹੀਆਂ ਐਂ ਕਰੇ ਵਰਲਡ ਵਾਲੀ ਗੇਮ ਸੀ ਮੈਂ ਜਿਹੜੀ ਖੇਡੀ ਆ, ਵੈਸੇ ਕਾਫੀ ਵਧੀਆ ਇੰਟਰਸਟਿੰਗ ਗੇਮ ਸੀਗੀ ਨਾ। ਇਹਦੀ ਮੈਂ ਤਿੰਨ ਚਾਰ ਜਾਣੀ ਪਾਸ ਕਰ ਲਈਆਂ ਨਾ, ਥ੍ਰੀ ਸਟਾਰ ਕਦੇ ਮੈਂ ਖੇਡ ਕੁਛ।
ਟਾਈਮ ਪਾਸ ਕਰਨ ਲਈ ਜਾਣੀ ਵਧੀਆ ਇਹ ਇੱਥੇ।
ਅਤੇ ਆਹ ਦੇਖੋ, ਮੈਂ ਆਪਣਾ ਇਹ 'ਤੇ ਇੰਜੋਇਮੈਂਟ ਕਰ ਰਿਹਾ।
ਆਹ ਦੇਖ ਲਓ ਨਾ, ਸਾਰਾ ਕੁਝ ਵਿੱਚ ਆ।
ਔਰ ਸਾਡੀ ਆ ਫਲਾਈਟ ਹੁਣ ਅੱਗੇ ਆ ਗਈ। ਦੇਖੋ ਕਿੰਨੀ ਉਚਾਈ 'ਤੇ ਕਿਵੇਂ ਧਰਤੀ ਲੱਗਦੀ ਆ ਨਾ, ਕਿੰਨੀ ਉੱਚੇ ਤੁਰੇ ਜਾਂਦੇ ਨਾ ਆਪਾਂ ਨੂੰ।
ਬਾਹਰ ਲੈਂਡਿੰਗ ਹੁੰਦੀ ਆ, ਹੁਣ ਲੈਂਡਿੰਗ
ਅਸਮਾਨ ਤੋਂ ਜਦੋਂ ਦੇਖਦੇ ਹਾਂ ਥੱਲੇ ਨੂੰ ਨਾ, ਕਿੰਨੀ ਉਚਾਈ 'ਤੇ ਨੌ ਹਜ਼ਾਰ, ਦਸ ਹਜ਼ਾਰ ਫੁੱਟ ਕਿੰਨਾ ਹੁੰਦਾ ਨਾ। ਆਹ ਦੇਖੋ, ਬਹੁਤ ਸੋਹਣਾ ਲੱਗਦਾ ਨਾ, ਬਹੁਤ ਹੀ ਜਾਣੀ ਇੰਟਰਸਟਡ ਫਲਾਈਂਗ ਹੁੰਦੀ ਆ ਨਾ। ਜਿਹੜਾ ਕੋਈ ਜਾਂਦਾ ਉਹਨੂੰ ਪਤਾ ਲੱਗਦਾ, ਜਿਹੜੇ ਜਾਂਦੇ ਨੇ ਜ਼ਿਆਦਾਤਰ ਤਾਂ ਲੋਕ ਫਲਾਈਂਗ ਕਰਦੇ ਹੀ ਨੇ। ਮੇਰੇ ਵਰਗਾ ਕਦੇ ਇੱਕ ਅੱਧੀ ਵਾਰ ਹੁੰਦਾ ਜਿਹੜਾ ਪਹਿਲੀ ਦੂਜੀ ਵਾਰ ਗਿਆ, ਕਿਉਂਕਿ ਮੇਰੀ ਤਾਂ ਇਹ ਦੂਜੀ ਕੁ ਯਾਤਰਾ ਹੀ ਆ ਬਸ ਪਹਿਲੀ, ਅਤੇ ਜਿਹਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸ ਰਿਹਾ।
ਅਸੀਂ ਹਾਂਗਕਾਂਗ ਉੱਤਰ ਰਹੇ
ਹੁਣ ਅਸੀਂ ਹਾਂਗਕਾਂਗ ਏਅਰਪੋਰਟ 'ਤੇ ਆ ਗਏ। ਆਹ ਦੇਖੋ, ਸਾਨੂੰ ਉਹ ਦੇਖ ਕੇ ਉਹਨਾਂ ਨੇ ਆਪ ਹੀ ਕਹਿ ਤਾ ਵੀਲ ਚੇਅਰ ਬਾਰੇ।
ਹੁਣ ਚੱਲੇ ਹਾਂ ਅੱਗੇ ਨੂੰ।
ਉਹ ਹੁਣ ਨਾ ਜਾ ਰਿਹਾ ਸਾਨੂੰ, ਇੱਧਰੋਂ ਲੈਂਡਿੰਗ ਹੋ ਗਈ ਅਤੇ ਉੱਧਰੋਂ ਟੇਕ ਔਨ ਹੋਣਾ ਸਾਡਾ ਜਹਾਜ਼ ਦੂਜਾ ਦਿੱਲੀ ਵਾਸਤੇ। ਆਹ ਇੰਪਲਾਈ ਉਹਨਾਂ ਦਾ ਨਾ ਲੈ ਕੇ ਜਾ ਰਿਹਾ ਸਾਨੂੰ ਦੂਜੇ aeroplane ਦੇ ਵਿੱਚ ਨਾ।
Airport Hong Kong,
ਹਾਂਗਕਾਂਗ ਤੋਂ ਸਾਡੀ ਜਿਹੜੀ ਯਾਤਰਾ ਦੂਜੀ ਸਟਾਰਟ ਹੋਣੀ ਆ ਦਿੱਲੀ ਏਅਰਪੋਰਟ ਲਈ ਹੈ ਨਾ। ਅਤੇ ਜਿਹੜਾ ਸਾਡਾ ਸਮਾਨ ਵਗੈਰਾ ਨਾ, ਉਹ ਤਾਂ ਦਿੱਲੀ ਜਾ ਕੇ ਮਿਲਣਾ। ਆਹ ਦੇਖੋ ਕਿੰਨਾ ਸੋਹਣਾ ਏਅਰਪੋਰਟ ਆ ਨਾ।
Hong Kong ਦਾ ਸੋਹਣਾ।
ਹੁਣ ਅਸੀਂ ਐਂਟਰ ਹੋ ਗਏ, ਆਪਦੀਆਂ ਸੀਟਾਂ ਲੈ ਲਈਆਂ ਹਾਂਗਕਾਂਗ 'ਚ।
ਅੱਖ ਵੀ ਖਰਾਬ ਕਰੀ ਪਈ ਆ।
ਹੁਣ ਅਸੀਂ ਫਲਾਈਂਗ ਲਈ ਨਾ ਤਿਆਰ ਹਾਂ। ਬਾਕੀ ਤੁਹਾਨੂੰ ਫੇਰ ਦੱਸਾਂਗੇ ਨਾ ਜਦੋਂ ਦਿੱਲੀ ਪਹੁੰਚ ਗਏ।